ਅਤੇ ਉਹਨਾਂ ਨੂੰ ਪੂਰੀ ਸੰਗਤ ਵੱਲੋਂ ਜੀ ਆਇਆਂ ਆਖਦਾ ਹਾਂ। ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਸਾਹਿਬ, ਤੁਸੀਂ ਗੜ੍ਹੀ ਸਾਹਿਬ ਮੇਰੀ ਬੇਨਤੀ ਸੁਣਿਓ, ਤੁਸੀਂ ਐਸੇ ਦਿਨ ਐਸੇ ਮੇਲੇ ਤੇ ਇੱਥੇ ਹਾਜ਼ਰ ਹੋਏ ਸੀਗੇ। ਸੋ ਮਾਤਾ ਨੇ ਤੁਹਾਡੀ ਬੇਨਤੀ ਪ੍ਰਵਾਨ ਕੀਤੀ ਆ, ਅੱਜ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਇੱਥੇ ਸਾਡੇ 'ਚ ਹਾਜ਼ਰ ਹੋਏ ਹੋ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ। ਸੋ
ਮੱਥਾ ਟੇਕ ਲਈਏ ਪਹਿਲਾਂ।
ਹਾਂਜੀ ਹਾਂਜੀ, ਇਹ ਹੁਣ ਤੁਹਾਡੀ ਮਰਜ਼ੀ। ਮੇਰਾ ਧੌਲਾਂ ਤੋਂ ਗਿਆਰਾਂ ਸੌ ਰੁਪਈਆ ਜੀ। ਜਿੱਦਾਂ ਕਹਿੰਦੇ ਲੱਕੜੀ ਦੇ ਨਾਲ ਲੋਹਾ ਵੀ ਤਪ ਜਾਂਦਾ। ਸੋ ਤੁਹਾਡੀ ਸੰਗਤ ਸਾਧ ਸੰਗਤ ਦੀ ਕਿਰਪਾ ਕਰਾ ਕੇ ਰੱਖਣਾ। ਸੋ ਆਪਣੇ ਚ ਮੁੱਖ ਮਹਿਮਾਨ ਆ ਗਏ ਨੇ, ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਤੇ ਸੋ ਉਹਨਾਂ ਦਾ ਵੀ ਸਾਨੂੰ ਜਿੰਨਾ ਸਤਿਕਾਰ ਕਰੀਏ ਓਨਾ ਥੋੜਾ। ਬਦੌਲਤ ਅਸੀਂ ਅੱਜ ਵੱਡੇ ਵੱਡੇ ਅਹੁਦਿਆਂ ਤੇ ਵੱਡੇ ਵੱਡੇ ਸਾਨੂੰ ਜਿਹੜੇ ਸਰਕਾਰੀ ਰੁਤਬੇ ਹਾਸਲ ਨੇ।
ਇੱਥੇ ਤਾਂ ਮੈਂ ਜਠੇਰਿਆਂ ਨੂੰ ਮੱਥਾ ਟੇਕਣ ਆਇਆ। ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਸਤੀ ਮਾਤਾ ਪੌੜ ਜਠੇਰੇ। ਅੱਜ ਮੈਂ ਸੰਗਤਾਂ ਨੂੰ ਨਤਮਸਤਕ ਹੋਇਆ ਔਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ।